ਨਵਰਾਜ, ਲਗਾਤਾਰ ਜਿਵੇਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, Hansraj Hans ਜੀ ਸਾਹਮਣੇ ਸਵਾਲ ਖੜੇ ਕੀਤੇ ਜਾ ਰਹੇ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਸੀਗਾ ਯਾਰ ਕਿਹੜੇ ਚੱਕਰਾਂ 'ਚ ਫਸ ਗਏ?
3-3, 4-400 ਦਾ ਇਕੱਠ ਸੀ ਉੱਥੇ ਹਰ ਹਰ ਪਿੰਡ 'ਚ, ਤੇ ਮੈਨੂੰ ਤਾਂ 1% ਵੀ ਨਹੀਂ ਲੱਗਾ ਕਿ ਪਿੰਡ ਵਾਲੇ ਲੋਕ ਸਾਨੂੰ ਪਸੰਦ ਨਹੀਂ ਕਰ ਰਹੇ। ਜਿਹੜੇ ਉੱਥੇ ਦੇ ਵਸਨੀਕ ਹੈ, ਪੇਂਡੂ ਜਿਹੜੇ ਬੰਦੇ, ਕਿਸਾਨ ਮਜ਼ਦੂਰ ਹੈ ਜਿਹੜੇ, ਉਹ ਬਹੁਤ ਪਿਆਰ ਕਰ ਰਹੇ। ਕੋਈ ਇਦਾਂ ਦੀ ਗੱਲ ਨਹੀਂ ਹੈ।
ਉਹਨਾਂ ਦੀ ਹਲੀਮੀ ਤੇ ਨਰਮਾਈ ਅੱਜ ਜਿਹੜੀ ਉਹ ਲੱਗਦਾ ਕਿਤੇ ਨਾ ਕਿਤੇ ਜਿਹੜੇ ਕਿਸਾਨ ਵੀ ਠੰਡੇ ਹੋ ਗਏ ਨੇ, ਤਾਂ ਉਹ ਵੀ ਹੁਣ ਕਹਿੰਦੇ ਆ ਵੀ ਚਲੋ ਅਸੀਂ ਉਹਨਾਂ ਨੂੰ ਸਿਰਫ ਸਵਾਲ ਪੁੱਛਾਂਗੇ, ਵਿਰੋਧ ਨਹੀਂ ਕਰਾਂਗੇ, ਘਿਰਾਓ ਨਹੀਂ ਕਰਾਂਗੇ।
ਹਜੇ ਤੱਕ ਇੱਕ ਵੀ ਬਿਆਨ ਉਹਨਾਂ ਬਾਰੇ, ਕਿਸਾਨਾਂ ਬਾਰੇ, ਉਹਨਾਂ ਵੱਲੋਂ, ਮੇਰੇ ਫਾਦਰ ਸਾਹਿਬ ਵੱਲੋਂ ਇੱਕ ਵੀ ਬਿਆਨ ਗਲਤ ਨਹੀਂ ਲੱਗਾ ਹੋਇਆ।
ਜਿਵੇਂ ਹੁਣ ਕੱਲ੍ਹ ਕਰਮਜੀਤ ਅਨਮੋਲ ਨੇ ਕਹਿਤਾ ਵੀ ਮੈਂ ਫਰੀਦਕੋਟ ਦਾ ਪੱਕਾ ਨਿਵਾਸੀ ਬਣ ਗਿਆ, ਤੇ ਹੁਣ Hansraj Hans ਬਣ ਕੇ ਫਿਰ ਪੱਕੇ ਫਰੀਦਕੋਟ ਗਏ।
ਜਿਹੜਾ ਬੰਦਾ ਦੋ ਬੰਦਿਆਂ ਨਾਲ ਫੋਟੋ ਕਰਾਉਣ ਤੇ ਜਿਹੜਾ ਕਾਹਲਾ ਪੈ ਸਕਦਾ, ਉਹ ਕਿੱਥੇ ਫਰੀਦਕੋਟ ਦੇ ਪੰਜਾਬੀਆਂ ਨੂੰ ਪਸੰਦ ਕਰੂਗਾ? ਜਿਹੜਾ ਫੋਟੋ ਨਹੀਂ ਖਿਚਾ ਸਕਦਾ, ਉਹ ਕੁਛ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਲਗਾਤਾਰ ਜਿਹੜਾ ਸਾਰੀਆਂ ਪਾਰਟੀਆਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦੇ ਜੇਕਰ Hansraj Hans ਉਮੀਦਵਾਰ ਨੇ, ਉਹ ਆਪਣੇ ਤੌਰ ਤੇ ਪ੍ਰਚਾਰ ਕਰ ਰਹੇ ਨੇ, ਤੇ ਅੱਜ ਉਹਨਾਂ ਦੇ ਸੁਪੁੱਤਰ ਨੇ Navraj Hans, ਉਹ ਫਰੀਦਕੋਟ ਦੇ ਵਿੱਚ ਪਹੁੰਚਿਆ, ਉਹਨਾਂ ਵੱਲੋਂ ਵੀ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਹੈ। ਡੋਰ ਟੂ ਡੋਰ ਜਿਹੜਾ ਪਹੁੰਚ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਫਰੀਦਕੋਟ ਦੀਆਂ। ਫਰੀਦਕੋਟ ਦੀ ਦਾਣਾ ਮੰਡੀ ਦੇ ਵਿੱਚ ਜਿੰਨੇ ਆੜ੍ਹਤੀਆ ਭਾਈਚਾਰਾ ਹੈ ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਕੋਲੇ ਵੋਟ ਮੰਗਣ ਲਈ, ਪ੍ਰਚਾਰ ਕਰਨ ਲਈ ਜਾਇਆ ਜਾ ਰਿਹਾ ਹੈ। ਤਾਂ ਜਿੰਨੀਆਂ ਇੱਥੇ ਮਜ਼ਦੂਰ ਜਿਹੜੇ ਕੰਮ ਕਰਦੇ ਨੇ ਤਾਂ ਉਹਨਾਂ ਕੋਲੇ ਵੀ ਜਾ ਕੇ ਇਹਨਾਂ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ, ਤਾਂ ਉਹਨਾਂ ਦੇ ਨਾਲ ਵੀ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਨਾਲ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਗੌਰਵ ਕੱਕੜ ਤੇ ਤਮਾਮ ਲੀਡਰਸ਼ਿਪ ਜਿਹੜੀ ਫਰੀਦਕੋਟ ਦੀ ਭਾਰਤੀ ਜਨਤਾ ਪਾਰਟੀ ਦੀ ਮੌਜੂਦ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਤਾਂ ਫਰੀਦਕੋਟ ਦੇ ਵਿੱਚ ਅੱਜ Hansraj Hans ਦੇ ਸੁਪੁੱਤਰ Navraj Hans ਪਹੁੰਚੇ ਹੈ, ਕਿਉਂਕਿ ਤਮਾਮ ਜਿਹੜੀ ਜਿੰਨੇ ਉਮੀਦਵਾਰ ਆ ਉਹਨਾਂ ਦੇ ਪੂਰੇ ਪਰਿਵਾਰ, ਰਿਸ਼ਤੇਦਾਰ ਜਿਹੜਾ ਆਪਣੇ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਤਾਂ ਉਸੇ ਤਰੀਕੇ ਦੇ ਨਾਲ ਜਿਹੜਾ Hansraj Hans ਦੇ ਸੁਪੁੱਤਰ Navraj Hans ਵੀ ਅੱਜ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਵੀ ਆਪਣੇ ਪਿਤਾ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ, ਵੋਟ ਮੰਗੀ ਜਾ ਰਹੀ ਹੈ। ਵਕੀਲ ਗਗਨ ਸੁਖੀਜਾ ਵੀ ਨਾਲ ਹੈ, ਤਾਂ ਲਲਿਤ ਕੱਕੜ ਉਹ ਵੀ ਨਾਲ ਨੇ। ਤਾਂ ਤਸਵੀਰਾਂ ਵੀ ਲੋਕਾਂ ਵੱਲੋਂ Navraj Hans ਦੇ ਨਾਲ ਖਿਚਾਈਆਂ ਜਾ ਰਹੀਆਂ ਨੇ।
ਤਾਂ ਖੁਸ਼ੀ ਮਹਿਸੂਸ ਕਰ ਰਿਹਾ ਹੈ ਜਿੰਨਾ ਆੜ੍ਹਤੀਆ ਭਾਈਚਾਰਾ ਹੈ। ਵੇਖੋ, ਖੁਸ਼ੀ ਦਾ ਮਾਹੌਲ ਪੂਰਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤਮਾਮ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਹੀ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਉਹਨਾਂ ਦੇ Hansraj Hans ਦੇ ਸੁਪੁੱਤਰ Navraj Hans ਜਿਹੜਾ ਖੁਦ ਇਹ ਪ੍ਰਚਾਰ ਕਰ ਰਹੇ ਨੇ। ਤਾਂ ਆੜ੍ਹਤੀਏ ਭਾਈਚਾਰੇ ਦੇ ਨਾਲ ਜਾ ਕੇ ਗੱਲਬਾਤ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਵੋਟਾਂ ਮੰਗੀਆਂ ਜਾ ਰਹੀਆਂ, ਉੱਥੇ ਮਜ਼ਦੂਰਾਂ ਤੋਂ ਵੀ ਵੋਟਾਂ ਮੰਗੀਆਂ ਜਾ ਰਹੀਆਂ। ਤੇ Navraj Hans ਦੇ ਨਾਲ ਗੱਲਬਾਤ ਵੀ ਕਰਾਂਗੇ। ਫਰੀਦ,
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਕਿਸ ਤਰੀਕੇ ਦਾ ਅੱਜ ਰਿਸਪੌਂਸ ਮਿਲ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਹੋਰ ਕਿੱਥੇ ਕਿੱਥੇ ਜਾ ਕੇ ਹੋ, ਕਿਹੜੇ ਕਿਹੜੇ ਹਲਕਿਆਂ ਦੇ ਵਿੱਚ ਪਹੁੰਚੇ?
ਮੈਂ ਮੋਗੇ ਜਾ ਕੇ ਆਇਆ ਜੀ, ਮੋਗੇ ਬਹੁਤ ਪਿਆਰ ਮਿਲਿਆ ਜੀ। ਬਾਘਾ ਪੁਰਾਣਾ ਗਿਆ ਸੀ, ਉੱਥੇ ਬਹੁਤ ਪਿਆਰ ਮਿਲਿਆ ਜੀ। ਪਹਿਲਾਂ ਵੀ ਅਸੀਂ ਫਰੀਦਕੋਟ ਚੱਕਰ ਮਾਰ ਕੇ ਗਏ ਸੀ, ਬਟ ਅੱਜ ਇੱਦਾਂ ਪਹਿਲੀ ਵਾਰੀ ਆਏ ਹਾਂ।
ਕਿਵੇਂ ਲੱਗ ਰਿਹਾ ਫਿਰ ਅੱਜ?
100% ਜਿੱਤਾਂਗੇ ਜੀ, 100%।
ਪੱਕੀ ਗੱਲ ਹੈ?
ਬਾਬਾ ਫਰੀਦ ਜੀ ਦਾ ਦਿਨ ਆਸ਼ੀਰਵਾਦ ਲੈ ਕੇ ਆਇਆ ਮੈਂ। ਸਭ ਤੋਂ ਪਹਿਲੇ ਦਿਨ ਜਿੱਦਣ ਆਇਆ, ਭਾਈ ਦੇ ਨਾਲ ਹੀ ਗਿਆ ਸੀ, ਗੌਰਵ ਜੀ ਦੇ ਨਾਲ, ਬਾਕੀ ਸਾਰੀ ਟੀਮ ਦੇ ਨਾਲ, ਅਤੇ ਬਸ ਉਹਨਾਂ ਦਾ ਆਸ਼ੀਰਵਾਦ ਮਿਲ ਗਿਆ। ਜਿੱਥੇ ਸ਼ੋਜ਼ ਮੇਰੇ ਚੱਲ ਰਹੇ ਸੀਗੇ, ਮੈਂ ਬਿਜ਼ੀ ਸੀਗਾ ਥੋੜ੍ਹਾ ਜਿਹਾ, ਬਟ ਮੈਂ ਬਹੁਤ ਚਿਰ ਤੋਂ ਹੀ ਆਉਣਾ ਚਾਹੁੰਦਾ ਸੀਗਾ, ਬਟ ਉਹ ਜਿਨ੍ਹਾਂ ਨਾਲ ਪਹਿਲਾਂ ਕਮਿਟਮੈਂਟ ਹੋਈ ਹੋਈ ਸੀਗੀ ਅਤੇ ਉਹ ਵੀ ਕਰਨੀ ਜ਼ਰੂਰੀ ਸੀਗੀ, ਇਸ ਕਰਕੇ ਉਹ ਕਰਕੇ ਹੁਣ ਮੈਂ ਆ ਗਿਆ।
ਨਵਰਾਜ, ਲਗਾਤਾਰ ਜਿਵੇਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, Hansraj Hans ਜੀ ਸਾਹਮਣੇ ਸਵਾਲ ਖੜੇ ਕੀਤੇ ਜਾ ਰਹੇ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਸੀਗਾ ਯਾਰ ਕਿਹੜੇ ਚੱਕਰਾਂ 'ਚ ਫਸ ਗਏ?
ਮੈਂ ਜਦੋਂ ਸੋਸ਼ਲ ਮੀਡੀਆ 'ਤੇ ਦੇਖਦੇ ਸੀ ਉਦੋਂ ਮੈਨੂੰ ਲੱਗਦਾ ਸੀ ਕਿ ਯਾਰ ਪਤਾ ਨਹੀਂ ਕੀ ਪ੍ਰੋਬਲਮ ਹੈ ਉੱਥੇ ਜਾ ਕੇ, ਬਟ ਜਦੋਂ ਅਸੀਂ ਕੱਲ੍ਹ ਸਾਰਾ ਦਿਨ ਪਿੰਡਾਂ 'ਚ ਹੀ ਰਹੇ ਹਾਂ। ਅਸੀਂ 7-8 ਪਿੰਡਾਂ 'ਚ ਗਏ, 10 ਪਿੰਡਾਂ 'ਚ ਗਏ ਅਸੀਂ ਮੋਗੇ ਸਵੇਰੇ ਸਵੇਰੇ, ਅਤੇ ਮੈਨੂੰ ਤਾਂ ਜਿਹੜੇ ਉੱਥੇ ਦੇ ਖਾਸ ਕਰ ਉਸੇ ਪਿੰਡ ਦੇ ਬੰਦੇ, ਉਹਨਾਂ ਨੇ ਬੜਾ ਪਿਆਰ ਨਾਲ ਸਵਾਗਤ ਕੀਤਾ। 300-300 400-400 ਦਾ ਇਕੱਠ ਸੀ ਉੱਥੇ ਹਰ ਹਰ ਪਿੰਡ 'ਚ, ਅਤੇ ਮੈਨੂੰ ਤਾਂ 1% ਵੀ ਨਹੀਂ ਲੱਗਾ ਕਿ ਪਿੰਡ ਵਾਲੇ ਲੋਕ ਸਾਨੂੰ ਪਸੰਦ ਨਹੀਂ ਕਰ ਰਹੇ। ਜਿਹੜੇ ਉੱਥੇ ਦੇ ਵਸਨੀਕ ਹੈ, ਪੇਂਡੂ ਜਿਹੜੇ ਬੰਦੇ, ਕਿਸਾਨ ਮਜ਼ਦੂਰ ਹੈ ਜਿਹੜੇ, ਉਹ ਬਹੁਤ ਪਿਆਰ ਕਰ ਰਹੇ। ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਜਿਵੇਂ ਆਪਾਂ ਸਟਾਰਟਿੰਗ ਦੀ ਗੱਲ ਕਰੀਏ, ਸਟਾਰਟਿੰਗ ਦੇ ਵਿੱਚ ਕਾਫੀ ਤਿੱਖਾ ਜਿਹੜਾ ਸੰਘਰਸ਼ ਕਿਸਾਨਾਂ ਵੱਲੋਂ ਚੱਲਦਾ ਸੀਗਾ, ਉਦੋਂ ਤਾਂ ਤੁਹਾਨੂੰ ਵੀ ਮਹਿਸੂਸ ਹੁੰਦਾ ਹੋਣਾ ਵੀ ਗੱਲਬਾਤ ਵੀ ਕੀਤੀ ਹੋਣੀ ਹੈ, ਤੁਸੀਂ ਆਪਦੇ ਫਾਦਰ ਨੂੰ ਫੋਨ ਵੀ ਕੀਤਾ ਹੋਣਾ, ਆ ਜਾਓ ਯਾਰ ਵਾਪਸ।
ਨਹੀਂ, ਮੈਂ ਕਦੀ ਮੈਂ ਆਪਣੇ ਫਾਦਰ ਨੂੰ ਕੁਛ, ਮੈਂ ਉਹਨਾਂ ਨੂੰ ਕਦੀ ਮੈਂ ਉਹਨਾਂ ਨੇ ਜਿਹੜਾ ਵੀ ਡਿਸੀਜਨ ਲਿਆ, ਉਹ ਮੇਰੇ ਉਸਤਾਦ ਆ। ਸ਼ਾਗਿਰਦ ਥੋੜ੍ਹੀ ਉਸਤਾਦ ਨੂੰ ਦੱਸ ਦਿੰਦੇ, ਉਸਤਾਦ ਸ਼ਾਗਿਰਦ ਨੂੰ ਦੱਸਦੇ। ਉਹਨਾਂ ਨੇ ਜੋ ਵੀ ਕੀਤਾ ਉਹਨਾਂ ਦਾ ਰਾਈਟ ਡਿਸੀਜਨ ਸੀਗਾ ਔਰ ਅਸੀਂ ਉਹਨਾਂ ਦੇ ਨਾਲ ਆ।
ਪਰ ਉਹਨਾਂ ਦੀ ਹਲੀਮੀ ਤੇ ਨਰਮਾਈ ਅੱਜ ਜਿਹੜੀ ਉਹ ਲੱਗਦਾ ਕਿਤੇ ਨਾ ਕਿਤੇ ਜਿਹੜੇ ਕਿਸਾਨ ਵੀ ਠੰਡੇ ਹੋ ਗਏ ਨੇ, ਤਾਂ ਉਹ ਵੀ ਹੁਣ ਕਹਿੰਦੇ ਆ ਵੀ ਚਲੋ ਅਸੀਂ ਉਹਨਾਂ ਨੂੰ ਸਿਰਫ ਸਵਾਲ ਪੁੱਛਾਂਗੇ, ਵਿਰੋਧ ਨਹੀਂ ਕਰਾਂਗੇ, ਘਿਰਾਓ ਨਹੀਂ ਕਰਾਂਗੇ।
ਬਿਲਕੁਲ ਜੀ, ਉਹ ਉਹਨਾਂ ਦੀ ਹਲੀਮੀ ਕਰਕੇ ਔਰ ਉਹਨਾਂ ਦੀ ਜਿੱਦਾਂ ਦੀ ਨੇਚਰ ਹੈਗੀ ਹੈ, ਇੰਨੇ ਪੇਸ਼ੈਂਸ ਹੈ ਉਹ, ਉਹਨਾਂ 'ਚ ਪੇਸ਼ੈਂਸ ਬਹੁਤ ਜ਼ਿਆਦਾ ਹੈ।
ਇਸੇ ਕਰਕੇ ਕਿਉਂਕਿ ਹਜੇ ਤੱਕ ਇੱਕ ਵੀ ਬਿਆਨ ਉਹਨਾਂ ਬਾਰੇ, ਕਿਸਾਨਾਂ ਬਾਰੇ, ਉਹਨਾਂ ਵੱਲੋਂ, ਮੇਰੇ ਫਾਦਰ ਸਾਹਿਬ ਵੱਲੋਂ ਇੱਕ ਵੀ ਬਿਆਨ ਗਲਤ ਨਹੀਂ ਲੱਗਾ ਹੋਇਆ। ਕੋਈ ਵੀ ਸਟੇਟਮੈਂਟ ਕੋਈ ਲੱਭ ਕੇ ਦਿਖਾ ਦੇਵੇ ਕਿ ਜਿੱਥੇ ਮੇਰੇ ਫਾਦਰ ਸਾਹਿਬ ਨੇ ਕਿਸਾਨਾਂ ਬਾਰੇ ਕੁਝ ਬੋਲਿਆ ਹੋਵੇ ਜਾਂ ਉਹਨਾਂ ਦੇ ਵਿਰੁੱਧ ਕੁਝ ਬੋਲਿਆ ਹੋਵੇ। ਮੈਨੂੰ 100% ਯਕੀਨ ਹੈ ਕਿ ਉਹ ਵੀ ਅੰਦਰੋਂ ਬਹੁਤ ਪਿਆਰ ਕਰਦੇ ਆ ਸਾਰੇ ਜਣੇ, ਕਿਉਂਕਿ ਅਸੀਂ ਆਪ ਸਾਰਿਆਂ ਨੂੰ ਬਹੁਤ ਪਿਆਰ ਕਰਦੇ ਹਾਂ।
ਤੇ ਤੁਸੀਂ ਆਪਦੇ ਫਾਦਰ ਸਾਹਿਬ ਨੂੰ ਇਹ ਨਹੀਂ ਕਿਹਾ, ਯਾਰ ਜਿੱਥੇ ਪਹਿਲਾਂ ਤੁਸੀਂ ਐਮਪੀ ਬਣੇ ਹੋ ਉੱਥੋਂ ਹੀ ਟਿਕਟ ਫੇਰ ਲੈ ਲੈਣੀ ਸੀ, ਉੱਥੇ ਹੀ ਲੜ ਲੈਂਦੇ, ਕਿਉਂ ਪੰਜਾਬ ਆਏ?
ਉੱਥੋਂ ਵੀ ਲੜ ਸਕਦੇ ਸੀਗੇ, ਉੱਥੋਂ ਤਾਂ ਬਹੁਤ ਈਜ਼ੀ ਫਾਈਟ ਸੀ ਸਾਡੀ। ਉੱਥੋਂ ਤੇ 5 ਲੱਖ 6 ਲੱਖ ਤੇ ਅਸੀਂ ਪਹਿਲਾਂ ਜਿੱਤੇ ਸੀਗੇ। ਉੱਥੋਂ ਲੜਦੇ, ਉੱਥੋਂ ਫਿਰ ਅਸੀਂ ਇੱਦਾਂ ਹੀ ਕਰਨਾ ਸੀ, ਕਿਉਂਕਿ ਉੱਥੇ ਕੰਮ ਬਹੁਤ ਕੀਤੇ ਹੋਏ ਸੀਗੇ। ਬਟ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਿਆ ਕਿ ਪੰਜਾਬ 'ਚ ਆ ਕੇ ਕਰਨਾ ਚਾਹੀਦਾ, ਕਿਉਂਕਿ ਜਿੱਥੇ ਲੜਾਈਆਂ ਜ਼ਿਆਦਾ ਮੁਸ਼ਕਿਲ ਹੁੰਦੀਆਂ ਉੱਥੇ ਜਾਣਾ ਜ਼ਿਆਦਾ ਪਸੰਦ ਕਰਦੇ ਜਿਹੜੀ। ਤੇ ਮੈਨੂੰ ਲੱਗਦਾ ਇਸ ਵਾਰੀ ਪਾਰਟੀ ਦੇ ਨਾਲ ਖੜਾ ਹੋਣਾ ਜ਼ਰੂਰੀ ਸੀਗਾ।
ਜਿਵੇਂ ਹੁਣ ਕਲਾਕਾਰ ਹੈ ਅਨਮੋਲ, ਉਹਦੇ ਨਾਲ ਟੱਕਰ ਹੈ, ਆਪਾਂ ਕਹਿ ਸਕਦੇ ਹਾਂ ਕਿ ਕਲਾਕਾਰ ਦੀ ਕਲਾਕਾਰ ਨਾਲ ਹੀ ਟੱਕਰ ਹੁੰਦੀ ਹੈ। ਵਿਸ਼ੇਸ਼ ਤੌਰ ਤੇ ਤੁਸੀਂ ਹੋ ਸਕਦਾ ਕਿਤੇ ਨਾ ਕਿਤੇ ਅਨਮੋਲ ਦੇ ਨਾਲ ਤੁਸੀਂ ਵੀ ਕਿਤੇ ਫਿਲਮਾਂ ਦੇ ਵਿੱਚ ਕੰਮ ਕੀਤਾ ਹੋਵੇ, ਕਿ ਫਿਰ ਕਿਵੇਂ ਲੱਗਦਾ ਹੈ ਵੀ ਉਸੇ ਬੰਦੇ ਨਾਲ ਟੱਕਰ ਜਿਹਦੇ ਨਾਲ ਕੰਮ ਕਰਦੇ ਰਹੇ ਹੋ?
ਕਰਮਜੀਤ ਭਾਜੀ ਸੀਨੀਅਰ ਹੈ ਸਾਡੇ, ਵੱਡੇ ਭਰਾ ਆ। ਟੱਕਰ ਤਾਂ ਕੋਈ ਨਹੀਂ ਹੈ। ਹੁਣ ਕੰਪੀਟੀਸ਼ਨ ਤਾਂ ਕਿਸੇ ਵੀ ਫੀਲਡ 'ਚ ਹੋ ਸਕਦਾ, ਉਹ ਤਾਂ ਐਕਟਿੰਗ 'ਚ ਵੀ ਹੁੰਦਾ, ਗਾਣੇ 'ਚ ਵੀ ਹੁੰਦਾ, ਹੁਣ ਪੋਲੀਟਿਕਸ 'ਚ ਹੈ। ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਲੋਕਾਂ ਨੂੰ ਮੈਂ ਇਹ ਅਪੀਲ ਕਰਨੀ ਚਾਹੂੰਗਾ ਕਿ ਇੱਕ ਤੁਹਾਡੇ ਇਸ ਕਨਸਟੀਚੁਐਂਸੀ 'ਚ ਫਰੀਦਕੋਟ 'ਚ ਵਿੱਚ ਇੱਕ ਸਭ ਤੋਂ ਸੱਚਾ ਸੁੱਚਾ ਬੰਦਾ ਲੜ ਰਿਹਾ। ਜੇ ਅਸੀਂ ਜਿੱਤਣ ਲਈ ਸਿਰਫ ਆਏ ਹੁੰਦੇ ਤਾਂ ਫਿਰ ਅਸੀਂ ਉੱਥੋਂ ਹੀ ਲੜ ਲੈਂਦੇ ਜਿੱਥੋਂ ਪਹਿਲਾਂ ਲੜੇ ਸੀਗੇ। ਤੇ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ। ਇੱਥੇ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੈ ਇਸ ਕਨਸਟੀਚੁਐਂਸੀ ਦੀਆਂ, ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਅਸੀਂ ਹਰ ਇੱਕ ਚੀਜ਼ ਪ੍ਰੋਪਰ ਤਰੀਕੇ ਨਾਲ ਕਰਾਂਗੇ।
ਜਿਹੜੇ ਹੰਸਰਾਜ ਨੇ ਬਾਬਾ ਫਰੀਦ ਦੇ ਸ਼ਲੋਕ ਗਾਏ ਸੀ, ਅੱਜ ਵੀ ਲੋਕਾਂ ਦੇ ਮਾਈਂਡ ਦੇ ਵਿੱਚ ਹੈ, ਠੀਕ ਹੈ, ਉਸ ਨੂੰ ਵੀ ਲੈ ਕੇ ਕਿਤੇ ਨਾ ਕਿਤੇ ਇਹ ਹੁੰਦਾ ਹੋਣਾ ਵੀ ਯਾਰ ਬਹੁਤ ਵਧੀਆ ਹੈ। ਤੁਹਾਡੇ ਵੀ ਉਹ ਦੋ ਸ਼ਬਦ ਤੁਸੀਂ ਬੋਲ ਸਕਦੇ ਜੋ ਉਹਨਾਂ ਨੇ ਗਾਏ ਸੀਗੇ?
ਨਹੀਂ, ਉਹਨਾਂ ਨੇ ਬਹੁਤ ਅੱਛਾ ਗਾਇਆ ਸੀਗਾ, ਮੈਂ ਨਹੀਂ ਉਹ ਗਾਉਣਾ ਚਾਹੁੰਦਾ। ਉਹ ਬਹੁਤ ਅੱਛਾ ਉਹਨਾਂ ਨੇ ਗਾਤਾ ਤੇ ਮੈਂ ਤਾਂ ਸਿਰਫ ਉਹਨਾਂ ਨੂੰ ਸੁਣਦਾ ਹੀ ਹਾਂ, ਔਰ ਜੋ ਵੀ ਉਹਨਾਂ ਨੇ ਬੋਲਿਆ ਬਹੁਤ ਅੱਛਾ ਬੋਲਿਆ।
ਚਲੋ ਧੰਨਵਾਦ ਬਹੁਤ। ਲਾਲਤ ਜੀ, ਕਿਵੇਂ ਲੱਗਦਾ ਅੱਜ ਦਾ ਪ੍ਰੋਗਰਾਮ?
ਪੂਰਾ ਹੰਗਾਰਾ ਮਿਲ ਰਿਹਾ ਜੀ, ਜਿੱਤਾਂਗੇ 100%। 4 ਤਰੀਕ ਨੂੰ ਫਿਰ ਦੇਵਾਂਗੇ ਤੁਹਾਨੂੰ ਬਾਈਟ, ਜਿੱਤ ਗਏ।
ਜਨਤਾ ਪਾਰਟੀ। ਤਾਂ 4 ਤਰੀਕ ਨੂੰ ਜਿਹੜੇ ਫਿਰ ਬਾਈਟ। ਬਸ ਕੀਜਾ ਜੀ, ਅੱਜ Hansraj Hans ਦੇ ਸੁਪੁੱਤਰ ਪਹੁੰਚੇ ਹੈ, ਕਿਸ ਤਰੀਕੇ ਦਾ ਅੱਜ ਪੂਰਾ ਰਿਸਪੌਂਸ ਆ ਲੋਕਾਂ ਦਾ?
ਅੱਜ ਕਹਿ ਲਓ ਅਸੀਂ ਮੰਡੀ ਦੇ ਵਿੱਚ ਆਏ ਹਾਂ ਔਰ ਮੰਡੀ ਦੇ ਵਿੱਚ ਜੋ ਰਿਸਪਾਂਸ ਸਾਨੂੰ ਮਿਲ ਰਿਹਾ, ਸਭ ਤੋਂ ਪਹਿਲੀ ਗੱਲ ਤਾਂ ਇਸ ਗੱਲ ਦੀ ਕਹਿ ਲਓ ਮੰਡੀ ਵਾਲਿਆਂ ਨੇ ਖੁਸ਼ੀ ਜ਼ਾਹਿਰ ਕੀਤੀ ਕਿ ਸਭ ਤੋਂ ਪਹਿਲਾਂ ਅਗਰ ਕੋਈ ਪਹੁੰਚਿਆ ਤਾਂ ਭਾਰਤੀ ਜਨਤਾ ਪਾਰਟੀ ਵਾਲੇ ਪਹੁੰਚੇ ਆ ਮੰਡੀ ਦੇ ਵਿੱਚ। ਮੈਂ ਬੀਇੰਗ ਵਾਈਸ ਚੇਅਰਮੈਨ ਇੱਥੇ ਰਿਹਾ, ਸਾਰਿਆਂ ਨੇ ਮੇਰੇ ਨਾਲ ਬੜਾ ਬੜਾ ਪਿਆਰ ਦੇ ਰਹੇ ਆ, ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸ਼ੁਕਰ ਹੈ ਅੱਜ ਭਾਰਤੀ ਜਨਤਾ ਪਾਰਟੀ ਵਾਲੇ ਸਭ ਤੋਂ ਪਹਿਲਾਂ ਮੰਡੀ ਦੇ ਵਿੱਚ ਪਹੁੰਚੇ ਆ।
ਹਜੇ ਕੋਈ ਨਹੀਂ ਆਏਗਾ?
ਹਾਲੇ ਤੱਕ ਕੋਈ ਕੈਂਡੀਡੇਟ ਕੋਈ ਇੱਥੇ ਮੰਡੀ ਦੇ ਵਿੱਚ ਸੁੱਧ ਲੈਣ ਤੱਕ ਨਹੀਂ ਆਇਆ। ਅਸਲ ਦੇ ਵਿੱਚ ਜਦੋਂ ਲਿਫਟਿੰਗ ਨਹੀਂ ਹੋ ਰਹੀ ਸੀ, ਆਮ ਆਦਮੀ ਪਾਰਟੀ ਨੇ ਆਣਾ ਕੀ ਸੀਗਾ?
ਕਾਂਗਰਸ ਵਾਲਿਆਂ ਨੂੰ ਵੇਲ ਹੀ ਹੈ ਨਹੀਂ, ਕਾਂਗਰਸ ਅਕਾਲੀ ਦਲ ਤਾਂ ਚਲੋ ਛੱਡੋ, ਉਹਦਾ ਖਤਮ ਹੈ ਕੰਮ, ਠੀਕ ਹੈ ਨਾ। ਇੰਨਾ ਕੁ ਵਧੀਆ ਰਿਸਪੌਂਸ ਆ ਰਿਹਾ ਸਾਨੂੰ ਕਿ ਮਜ਼ਾ ਆ ਗਿਆ। ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਜਦੋਂ ਮੰਡੀ ਸਾਡੇ ਨਾਲ ਤੁਰ ਪਈ ਹੈ ਤਾਂ ਸਾਰਾ ਸ਼ਹਿਰ, ਸਾਰੇ ਪਿੰਡ ਸਾਡੇ ਨਾਲ ਖੜ ਗਏ ਹੈ, ਇਸ ਗੱਲ ਦਾ ਮੈਨੂੰ ਯਕੀਨ ਹੈ। ਔਰ ਬਹੁਤ ਵਧੀਆ ਮਾਰਜਨ ਦੇ ਨਾਲ ਇੱਥੋਂ Hansraj Hans ਜੀ ਜਿੱਤਣਗੇ।
400 ਪਾਰ।
ਗੌਰਵ ਜੀ, ਕਿਵੇਂ ਅੱਜ ਹੰਸਰਾਜ ਦੇ ਸੁਪੁੱਤਰ ਪਹੁੰਚੇ ਨੇ, ਕਿਸ ਤਰੀਕੇ ਦਾ ਰਿਸਪਾਂਸ ਮਿਲਦਾ ਹੈ? ਹੰਸਰਾਜ ਦੇ ਨਾਲ ਤੁਸੀਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ, ਅੱਜ ਉਹਨਾਂ ਦੇ ਸੁਪੁੱਤਰ ਦੇ ਨਾਲ ਚੱਲ ਰਹੇ ਹੋ।
ਬਹੁਤ ਵਧੀਆ ਰਿਸਪੌਂਸ ਹੈ ਨਵਰਾਜ ਭਾਜੀ ਦੇ ਨਾਲ, ਲੋਕਾਂ ਦਾ ਸਾਥ ਬਹੁਤ ਮਿਲ ਰਿਹਾ। ਸਾਈਂ Hansraj Hans ਜੀ ਨੂੰ ਲੋਕ ਪਸੰਦ ਕਰਦੇ ਆ, ਉਹਨਾਂ ਦੀ ਨਿਮਰਤਾ ਨੂੰ ਪਸੰਦ ਕਰਦੇ ਆ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਪਸੰਦ ਕਰਦੇ ਆ। ਭਾਰਤੀ ਜਨਤਾ ਪਾਰਟੀ ਦੇ ਮਾਣਯੋਗ ਸਾਡੇ ਮੋਦੀ ਸਾਹਿਬ ਦੇ, ਨੱਡਾ ਸਾਹਿਬ ਦੇ, ਅਮਿਤ ਸ਼ਾਹ ਸਾਹਿਬ ਦੇ ਕੀਤੇ ਕੰਮਾਂ ਨੂੰ ਲੋਕ ਪਸੰਦ ਕਰਦੇ।
ਜਿੱਤ ਹਾਸਲ ਕਰੋਗੇ ਫਿਰ ਪੂਰੀ?
1100%। ਜਿਵੇਂ ਦਿੱਲੀ ਦੇ ਵਿੱਚ ਸਾਈਂ Hansraj Hans ਜੀ ਵੱਡੇ ਮਾਰਜਨ ਨਾਲ ਜਿੱਤੇ ਸੀ, ਉਵੇਂ ਪੰਜਾਬ 'ਚ ਵੀ ਇਤਿਹਾਸ ਸਿਰਜਿਆ ਜਾਊਗਾ। ਫਰੀਦਕੋਟ ਦੀ ਸੀਟ ਅਸੀਂ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੇ ਹਾਂ। ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ।
ਜਿਵੇਂ ਹੁਣ ਕੱਲ੍ਹ ਕਰਮਜੀਤ ਅਨਮੋਲ ਨੇ ਕਹਿਤਾ ਵੀ ਮੈਂ ਫਰੀਦਕੋਟ ਦਾ ਪੱਕਾ ਨਿਵਾਸੀ ਬਣ ਗਿਆ ਤੇ ਹੁਣ Hansraj Hans ਬਣ ਗਏ, ਫਿਰ ਪੱਕੇ ਫਰੀਦਕੋਟ ਗਏ।
ਕਹਿਣੀ ਤੇ ਕਰਨੀ 'ਚ ਫਰਕ ਹੁੰਦਾ। ਆਮ ਆਦਮੀ ਪਾਰਟੀ ਨੇ ਅੱਜ ਤੱਕ ਹਮੇਸ਼ਾ ਹੀ ਪੰਜਾਬੀਆਂ ਦਾ ਪਿਆਰ ਨਾਲ ਗਲਾ ਵੱਢਿਆ। ਉਸੇ ਤਰ੍ਹਾਂ ਉਹ ਕਰਮਜੀਤ ਅਨਮੋਲ ਹੈ, ਕਹਿੰਦੇ ਕੁਝ ਆ, ਕਰਦੇ ਕੁਝ ਆ। ਜਿਹੜਾ ਬੰਦਾ ਦੋ ਬੰਦਿਆਂ ਨਾਲ ਫੋਟੋ ਕਰਾਉਣ ਤੇ ਜਿਹੜਾ ਕਾਹਲਾ ਪੈ ਸਕਦਾ, ਉਹ ਕਿੱਥੇ ਫਰੀਦਕੋਟ ਦੇ ਪੰਜਾਬੀਆਂ ਨੂੰ ਪਸੰਦ ਕਰੂਗਾ? ਜਿਹੜਾ ਫੋਟੋ ਨਹੀਂ ਖਿਚਾ ਸਕਦਾ, ਉਹ ਕੁਛ ਨਹੀਂ ਕਰ ਸਕਦਾ।
ਧੰਨਵਾਦ। ਤਾਂ ਸੁਣਿਆ ਤੁਸੀਂ, ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਸਾਡੀ ਜਿੱਤ ਪੱਕੀ ਹੈ। ਤਾਂ ਇਹ ਅੱਜ Hansraj Hans ਦੇ ਸੁਪੁੱਤਰ ਨੇ Navraj Hans ਖੁਦ ਜਿਹੜਾ ਫਰੀਦਕੋਟ ਦੇ ਵਿੱਚ ਪਹੁੰਚਿਆ, ਚੋਣ ਪ੍ਰਚਾਰ ਆਪਣੇ ਫਾਦਰ ਸਾਹਿਬ ਦੇ, ਆਪਣੇ ਪਿਤਾ ਦੇ ਹੱਕ ਦੇ ਵਿੱਚ ਉਹਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਕਾਫੀ ਸੰਤੁਸ਼ਟੀ ਜਿਹੜੀ ਉਹ ਜਤਾ ਰਹੇ ਨੇ, ਕਿਉਂਕਿ ਅੱਜ ਦਾਣਾ ਮੰਡੀ ਦੇ ਵਿੱਚ ਡੋਰ ਟੂ ਡੋਰ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਆੜ੍ਹਤੀਆਂ ਦੇ ਨਾਲ, ਜਿੰਨੇ ਇੱਥੇ ਮਜ਼ਦੂਰ ਨੇ ਉਹਨਾਂ ਦੇ ਨਾਲ ਉਹਨਾਂ ਕੋਲੇ ਜਾ ਕੇ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਤੋਂ ਵੋਟਾਂ ਮੰਗੀਆਂ ਜਾ ਰਹੀਆਂ। ਦੇਖਦੇ ਹਾਂ ਹੁਣ ਇਹਨਾਂ ਭਾਰਤੀ ਜਨਤਾ ਪਾਰਟੀ ਦਾ ਜੋ ਪੱਖ ਹੈ ਜਾਂ ਹੋਰ ਤਮਾਮ ਜਿਹੜੀਆਂ ਪਾਰਟੀਆਂ ਦੇ ਉਮੀਦਵਾਰ ਹੈ, ਲੋਕ ਫਰੀਦਕੋਟ ਤੋਂ ਕਿਸ ਉਮੀਦਵਾਰ ਨੂੰ ਫਤਵਾ ਦਿੰਦੇ ਹੈ। Gurjeet Singh Ramana, D5 channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।